ਯਾਰ ਇੰਨੇ ਦੁਖੀ ਕੀਤੇ ਪਏ ਆ ਯਾਰ, ਜਿਹੜੇ ਅਫਸਰ ਨੇ ਉਹ ਵੀ ਅੰਦਰ ਬੈਠੇ ਨੇ, ਕੁਰਸੀਆਂ ਤੇ ਬਿਠਾ ਬੰਦਿਆਂ ਨੂੰ ਜਿਹੜੇ ਮੁਲਾਜ਼ਮ ਨੇ।
ਤਾਂ ਲੁਧਿਆਣਾ ਦੇ BDPO ਦਫ਼ਤਰ ਦਾ ਹਾਲ ਤੁਹਾਨੂੰ ਦਿਖਾ ਰਿਹਾ, ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਐਨਓਸੀ ਲੋਕਾਂ ਨੂੰ ਨਹੀਂ ਮਿਲ ਰਹੀ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਸਾਨੂੰ ਸਾਡੇ ਫਾਰਮ ਨਹੀਂ ਜਮ੍ਹਾਂ ਹੋ ਰਹੇ। ਤਾਂ ਕਿਸ ਤਰ੍ਹਾਂ ਦੇ ਨਿਯਮ ਬਣਾਏ ਗਏ ਨੇ, ਕੋਈ ਅਧਿਕਾਰੀ ਸਾਡੀ ਜਿਹੜੀ ਉਹ ਗੱਲ ਨਹੀਂ ਸੁਣ ਰਿਹਾ। ਤਾਂ ਇਹ ਤਸਵੀਰਾਂ ਧੱਕਾ ਮੁੱਕੀ ਦੀਆਂ ਤਸਵੀਰਾਂ ਨੇ BDPO ਦਫ਼ਤਰ ਦੀਆਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਪਰੇਸ਼ਾਨ ਹੋ ਰਹੇ ਨੇ, ਲੋਕਾਂ ਦੇ ਫਾਰਮ ਜਿਹੜੇ ਨੇ ਜਮ੍ਹਾਂ ਨਹੀਂ ਹੋ ਰਹੇ। ਤਾਂ ਨਿਯਮ ਕਹਿੰਦੇ ਲੋਕ ਕਹਿੰਦੇ ਕੁਝ ਨਹੀਂ ਬਣਾਏ ਹੋਏ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਕੋਸਦੇ ਨਜ਼ਰ ਆ ਰਹੇ ਨੇ ਅਧਿਕਾਰੀਆਂ ਨੂੰ। ਇਹ ਤਸਵੀਰਾਂ ਨੇ। ਹਾਲਾਂਕਿ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਤਸਵੀਰਾਂ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆ ਰਹੀਆਂ ਨੇ। ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਕਿਤੇ ਕਤਲ ਹੋ ਰਹੇ ਨੇ, ਕਿਤੇ ਧਿਰਾਂ ਭਿੜ ਰਹੀਆਂ ਨੇ, ਤਾਂ ਕਿਤੇ ਪ੍ਰਦਰਸ਼ਨ ਹੋ ਰਹੇ ਨੇ। ਤਾਂ ਅਜਿਹੀਆਂ ਤਸਵੀਰਾਂ, ਅਜਿਹੇ ਮਾਹੌਲ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆ ਰਹੇ। ਤਾਂ ਹੁਣ ਇੱਕ ਹੋਰ ਤਸਵੀਰ ਲੁਧਿਆਣਾ ਤੋਂ ਸਾਹਮਣੇ ਆਈ ਹੈ। ਲੁਧਿਆਣਾ ਦੇ BDPO ਦਫ਼ਤਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਪੰਚਾਇਤੀ ਚੋਣਾਂ ਨੂੰ ਬਸ ਇੱਕ ਦਿਨ ਬਾਕੀ ਹੈ, ਨੋਮੀਨੇਸ਼ਨ ਦਾ ਨੋਮੀਨੇਸ਼ਨ ਫਾਈਲ ਦਾ ਬਿਲਕੁਲ ਇੱਕ ਦਿਨ ਬਾਕੀ ਹੈ ਨੋਮੀਨੇਸ਼ਨ ਦੇ ਲਈ। ਇਸ ਕਰਕੇ ਲੋਕ ਆਪਣੇ ਆਪਣੇ ਕਾਗਜ਼ ਜਿਹੜੇ ਨੇ ਉਹ ਜਮ੍ਹਾਂ ਕਰਵਾ ਰਹੇ ਨੇ, ਪਰ ਕੋਈ ਰੂਲ ਨਹੀਂ ਕਹਿੰਦੇ, ਕੋਈ ਰੈਗੂਲੇਸ਼ਨ ਨਹੀਂ ਬਣਿਆ ਹੋਇਆ, ਕੋਈ ਨਿਯਮ ਨਹੀਂ ਬਣੇ ਹੋਏ, ਕੋਈ ਅਧਿਕਾਰੀ ਸਾਡੀ ਗੱਲ ਨਹੀਂ ਸੁਣ ਰਿਹਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੇ ਫਾਰਮ ਜਿਹੜੇ ਨੇ ਉਹ ਜਮ੍ਹਾਂ ਹੋਣੇ ਨੇ ਕਿ ਨਹੀਂ ਹੋਣੇ। ਤਾਂ ਇਸ ਕਦਰ ਜਿਹੜੇ ਨੇ ਲੋਕ ਖੱਜਲ ਖੁਆਰ ਦਿਖਾਈ ਦੇ ਰਹੇ ਨੇ। ਤਾਂ ਲਾਈਨਾਂ ਲੱਗੀਆਂ ਹੋਈਆਂ ਨੇ BDPO ਦਫ਼ਤਰ ਲੁਧਿਆਣਾ ਦੀਆਂ ਇਹ ਤਸਵੀਰਾਂ ਨੇ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਬੁਰਾ ਹਾਲ ਨਜ਼ਰ ਆ ਰਿਹਾ। ਲੋਕ ਕਿਤੇ ਨਾ ਕਿਤੇ ਜ਼ਰੂਰ ਅਧਿਕਾਰੀਆਂ ਨੂੰ ਕੋਸਦੇ ਨਜ਼ਰ ਆ ਰਹੇ ਨੇ। ਕੀ ਕਹਿਣ ਲੋਕਾਂ, ਤੁਹਾਨੂੰ ਸੁਣਾ ਦਿੰਦੇ ਹਾਂ।
ਯਾਰ ਇੰਨੇ ਦੁਖੀ ਕੀਤੇ ਪਏ ਆ ਯਾਰ, ਜਿਹੜੇ ਅਫਸਰ ਨੇ ਉਹ ਵੀ ਅੰਦਰ ਬੈਠੇ ਨੇ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਇੱਥੋਂ ਹੀ ਲੁਧਿਆਣੇ ਦੇ ਹੀ ਆ,
ਕਿ ਨਹੀਂ, ਕਿਹੜਾ ਪਿੰਡ ਆ ਵੀਰੇ?
ਪਿੰਡ ਕੁਤਬੇਵਾਲ ਰਈਆਂ ਜੀ।
ਅੱਛਾ,
ਅਸੀਂ ਕਹਿੰਦੇ ਵੀ ਅਫਸਰ ਇਕੱਲੀ ਇਕੱਲੀ ਕੁਰਸੀ ਤੇ ਬੈਠਾ ਹੋਵੇ, ਸਾਡੇ ਸਾਈਨ ਹੋਈ ਜਿਹੜਾ ਸਾਨੂੰ ਦਿੱਕਤ ਨਾ ਆਵੇ। ਹੁਣ ਐਨਓਸੀ ਨਹੀਂ ਹਲੇ ਤੱਕ ਮਿਲ ਰਹੀਆਂ, ਬੁਰਾ ਹਾਲ ਹੋਇਆ ਪਿਆ।
ਇੱਕ ਦਿਨ ਹੀ ਬਾਕੀ ਆ, ਲੱਗਦਾ ਕਿ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ?
ਹਾਂਜੀ, ਮੁਸ਼ਕਿਲ ਇਹ ਲੱਗਦਾ ਵੀ ਕਾਗਜ਼ ਨਹੀਂ ਪੂਰੇ ਭਰੇ ਡਾਕੂਮੈਂਟ ਹੀ ਨਹੀਂ ਪੂਰੇ ਹੋ ਰਹੇ।
ਇੱਕ ਦਿਨ ਹੀ ਬਾਕੀ। ਹਾਂਜੀ, ਹੋ ਨਹੀਂ ਰਹੇ ਪੂਰੇ। ਕੀ ਕਾਰਨ ਕੀ ਹੈ ਬਾਈ ਜੀ?
ਇਹਦੇ ਵਿੱਚ ਐਨਓਸੀ ਨਹੀਂ ਮਿਲ ਰਹੀ।
ਐਨਓਸੀ ਮਿਲ ਨਹੀਂ ਰਹੀ ਹੈ?
ਐਨਓਸੀ ਨਹੀਂ ਦਿੰਦੇ।
ਐਨਓਸੀ ਦਿੰਦੇ ਨਹੀਂ, ਕੀ ਕਾਰਨ ਕੀ ਹੈ?
ਕਹਿੰਦੇ ਵੀ ਸਾਰੇ ਸਰਪੰਚ ਆਮ ਆਦਮੀ ਪਾਰਟੀ ਦੇ ਬਣਨੇ, ਬਾਕੀਆਂ ਦੇ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ?
ਜੱਸੀਆਂ।
ਕੱਲ ਵੀ ਆਏ ਸੀਗੇ?
ਕੱਲ ਵੀ ਆਏ ਸੀ।
ਅੱਜ ਕੀ ਓਬਜੈਕਸ਼ਨ ਲਾਈ ਹੈ ਕੋਈ?
ਨਹੀਂ, ਹਜੇ ਫੜਦੇ ਹੀ ਨਹੀਂ ਹੈ।
ਫੜਦੇ ਨਹੀਂ? ਗੱਲ ਹੋ ਗਈ।
ਫਾਰਮ ਹੀ ਨਹੀਂ ਲੈ ਰਹੇ।
ਕਿਉਂ, ਕੀ ਕਾਰਨ ਕੀ ਹੈ ਜੀ?
ਕਾਰਨ ਕੀ ਆ ਜੀ, ਵੀ ਸਰਪੰਚ ਆਪੋ ਆਪਣੇ ਬਣਨੇ ਚਾਹੀਦੇ ਆ, ਦੂਜੇ ਪਾਰਟੀ ਨੂੰ ਕੋਈ ਨਹੀਂ ਪੁੱਛਦਾ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਅਸੀਂ ਸੰਗੋਵਾਲ ਤੋਂ ਆਏ ਆ।
ਕੀ ਨਾਮ ਆ?
ਗੁਰਚਰਨ ਸਿੰਘ।
ਅੱਛਾ, ਤੁਹਾਡਾ ਫਾਰਮ ਨਹੀਂ ਲਿਆ?
ਫਾਰਮ ਲੈਂਦੇ ਹੀ ਨਹੀਂ ਸਾਰੇ। ਸਾਡੇ ਕੱਲ ਬੱਚੇ, ਸਾਡੇ ਮੁੰਡੇ ਫਾਰਮ ਹੀ ਪਾੜ ਕੇ ਚਲੇ ਗਏ।
ਉਹ ਪਾੜ ਕੇ ਚਲੇ ਗਏ?
ਹਾਂ।
ਕੀ ਕਹਿੰਦੇ ਨੇ, ਕੀ ਨੇ?
ਉੱਪਰੋਂ ਸ- ਉੱਪਰੋਂ ਜ਼ੋਰ ਪਾਇਆ ਵੀ ਕਿਸੇ ਦਾ ਫਾਰਮ ਨਹੀਂ ਲੈਣਾ, ਸਾਡੇ ਸਰਪੰਚ ਬਣਨੇ ਆ।
ਅੱਛਾ ਜੀ।
ਕਿਸੇ ਦਾ ਫਾਰਮ ਨਹੀਂ ਲੈਂਦੇ ਹੈਗੇ।
ਅੱਛਾ, ਤੁਹਾਡੇ ਪਿੰਡ ਦੇ ਮੁੰਡੇ ਹੁਣ ਆਏ ਹੋਏ ਨੇ?
ਆਏ ਨਹੀਂ, ਅੱਜ ਇੱਕ ਹੀ ਆਇਆ ਸਰਪੰਚ ਵਾਲਾ, ਜਿਹਨੇ ਬੂਟਾ ਸਿੰਘ, ਜਿਹਨੇ ਕਾਗਜ਼ ਭਰਨੇ ਆ।
ਅੱਛਾ।